ਹੈ, ਕੋਈ ਇਹਨੂੰ ਕਣੀਆਂ ਦਾ ਨਹੀਂ, ਠੰਡ ਦਾ ਨਹੀਂ, ਜਿਵੇਂ ਬੱਕਰੀ ਵਾਂਗੂ ਇਕੱਠਾ ਹੋ ਰਿਹਾ ਹੈ ਨਾ। ਦੇਖ ਕਿ ਆ ਕਿਹੜੇ ਵਾਟਰਪ੍ਰੂਫ ਤੰਬੂ ਸੀ ਸਾਡੇ ਤਾਂ ਉਹ ਵੀ ਲੀਕ ਹੋ ਗਏ ਭਾਈ। ਸੋਹਣੀ ਰੌਣਕ ਲੱਗੀ ਇੱਥੇ ਤੇ ਮੀਂਹ ਦੇ ਵਿੱਚ ਆਏ ਨਹੀਂ ਗੀ ਵੀ ਭੱਜ ਜਾਂਗੇ। ਦੇਖਦਾ, ਧਾਰਾਂ ਮਾਰ ਕੇ ਦੇਖਦਾ ਤੇ ਮੰਡੀ ਦਾ ਪਹਿਲਾ ਸੌਦਾ ਮਿੱਠਾ ਚਾਰਾਂ ਚੋਂ ਓਕੇ ਆ ਤੈਨੂੰ ਭਾਈ। ਕਿਹੜਾ ਧਾਰ ਕੱਢੀ ਜਾਂਦਾ, ਕਹਿੰਦਾ ਮੈਨੂੰ ਕਨੇਡਾ ਦਾ ਸ਼ੌਂਕ ਸੀ ਤੇ ਲਾਤਾ ਨਾ ਧਾਰਾਂ ਥੱਲੇ। ਲੈਣ ਵਾਲਾ ਵੀਰ ਬੁੱਢੇ ਭਾਣੇ ਦਾ, ਆਪ ਕਿਹੜਾ ਸ਼ਹਿਰ ਆ? ਜਲੰਧਰ ਤੋਂ ਬੜੀ ਦੂਰੋਂ ਆਏ ਨੇ ਵੀਰ ਇਹਨਾਂ ਦਾ। ਹਾਂਜੀ ਦੋਸਤੋ, ਇੱਕ ਆ ਵੀਰ ਨੇ ਮੈਸ ਚੈੱਕ ਕਰਕੇ ਦੇਖਦਾ, ਧਾਰਾਂ ਮਾਰ ਕੇ ਦੇਖਦਾ ਤੇ ਮੰਡੀ ਦਾ ਪਹਿਲਾ ਸੌਦਾ ਤੇ ਦੇਖਦੇ ਆ ਵੀਰ ਕੀ ਕਹਿੰਦਾ ਹੈਗਾ। ਚਾਰੇ ਥਣ ਚੋ ਕੇ ਦੇਖਦਾ ਤੇ ਚਾਰੇ ਥਣਾਂ ਚੋਂ ਦੁੱਧ ਕੱਢ ਕੇ ਦੇਖੂਗਾ ਤੇ ਚੰਗੀ ਗੱਲਬਾਤ ਹੈ। ਸੋਹਣੀ ਮੈਸ ਹੈ, ਪਤਲੀ ਚਮੜੀ ਦੀ ਤੇ ਉੱਤੋਂ ਕਣੀਆਂ ਪਈ ਜਾਂਦੀਆਂ ਮੱਠੀਆਂ ਮੱਠੀਆਂ ਤੇ ਤੰਬੂ ਹੋ ਗਿਆ ਲੀਕ ਉੱਤੋਂ।
ਪਾਣੀ ਬਾਹਰ ਪਾ ਲੈਣਾ,
ਪਾਣੀ ਲਿਆਓ ਭਾਈ ਬਾਲਟੀ 'ਚ ਪਾ ਕੇ।
ਤਾਂ ਭਾਈ ਥੱਲੇ ਨੂੰ
ਤੇ ਵੀਰ ਮਾਰਦਾ ਧਾਰਾਂ, ਚੈੱਕ ਕਰਦਾ ਹੈਗਾ। ਥੋੜਾ ਜਿਹਾ ਖਰ ਬੰਦੇ ਦਾ ਕਰਕੇ ਕਰ ਜਾਂਦੀ ਕਈ ਵਾਰੀ, ਕੋਈ ਗੱਲ ਨਹੀਂ, ਖਰ ਇਹੋ ਜਿਹਾ ਹੁੰਦਾ ਰਹਿੰਦਾ ਹੈਗਾ। ਕਈ ਵਾਰੀ ਬੱਚੇ ਦਾ ਮੋਹ ਜ਼ਿਆਦਾ ਕਰਦਾ ਹੁੰਦਾ ਪਸ਼ੂ ਖਰਾ। ਧਾਰ ਤਾਂ ਨੀ ਲੈਂਦੀ ਇਹ, ਧਾਰ ਦੇ ਦੇ। ਝਾਕਦੀ ਤਾਂ ਮੇਰੇ ਕੰਨੀ ਆ ਟੇਢਾ ਟੇਢਾ,
ਚੱਲਦੀ ਆ ਕੁਛ ਨਾ ਮੋਬਾਈਲ ਦੀ।
ਕਿਤੇ ਮੈਥੋਂ ਤਾਂ ਨੀ ਡਰਦੀ ਇਹ। ਥੋੜਾ ਜਿਹਾ ਭਾਈ ਟੇਢਾ ਟੇਢਾ ਝਾਕਦੀ ਸੀ ਮੇਰੇ ਕੰਨੀ, ਕਹਿੰਦੀ ਚੱਲ ਪਰਾਂ ਚੱਲ ਪਰਾਂ। ਮੈਂ ਕਿਹਾ ਕੋਈ ਨਹੀਂ ਖੰਡ ਤੇਰੇ ਪਿੱਛੇ। ਨਾ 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 ਨਾ,
ਬੜਾ ਕੋਟਾ ਨਾ ਕਰ ਤੂੰ ਹੱਥ ਲਾਈਟ ਦੀ ਤੇਰੀ ਝੱਗੀ ਜਾਂਦੀ ਆ।
ਓਏ ਉਹ ਤਾਂ ਦੀਂਦੀ ਨਹੀਂ। ਖਾ ਠੀਕ ਹੈ ਗੱਲਬਾਤ ਆ। ਵੀਰ ਦੇਖਦਾ ਧਾਰਾਂ ਮਾਰ ਕੇ ਤੇ ਪਹਿਲਾਂ ਵੀਰ ਨੇ ਪੀ ਕੇ ਦੇਖਿਆ ਖਰਾ। ਤੇ ਉੱਤੋਂ ਕਣੀਆਂ ਪਈ ਜਾਂਦੀਆਂ, ਨਵਾਉਣ ਦੀ ਤਾਂ ਲੋੜ ਹੀ ਨਹੀਂ, ਅੱਗੇ ਰੋਜ਼ ਪਾਣੀ ਛਿੜਕਦੇ ਸੀ। ਤੇ ਹੁਣ ਮੈਂ ਇਸ ਦੀ ਚਾਲ ਦੇਖਦੇ ਆ ਕੀ ਕਹਿੰਦੀ ਹੈਗੀ।
ਇਹਦੇ ਬੰਦੇ ਆ ਵੀਡੀਓ ਹੁਣ ਮੈਂ।
ਨਾ ਨਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ।
ਤੇਰੀ ਚਾਲ ਦੇਖਦਾ ਤਾਂ।
ਲੈ ਹੁਣ ਮੈਂ ਇਸ ਦੀ ਭਾਈ ਤੋਰ ਦੇਖੋ। ਠੀਕ ਹੈ ਖਾਰਾ, ਲੱਕ ਹਿਲਾ ਕੇ ਤੁਰਦੀ ਆ ਥੋੜਾ ਜਿਹਾ। ਠੀਕ ਹੈ ਭਾਈ, ਮੋੜ ਲਿਆ ਇੱਥੋਂ। ਥੋੜਾ ਟੇਢਾ ਟੇਢਾ ਝਾਕਦੀ ਹੈ, ਇੰਨੀ ਠੰਡ ਪਈ ਜਾਂਦੀ ਹੈ, ਫਿਰ ਵੀ ਥੋੜੀ ਘਬਰਾਉਂਦੀ ਹੈ ਹੈਗੀ।
ਹਾਂਜੀ ਵੀਰ ਜੀ, ਤੁਸੀਂ ਧਾਰਾਂ ਮਾਰ ਕੇ ਦੇਖਿਆ, ਕਿਵੇਂ ਲੱਗੀ ਤੁਹਾਨੂੰ ਮੈਂਸ ਇਹ? ਠੀਕ ਹੈ, ਪਾਸ ਹੈਗੀ ਤੇ ਚਾਰੇ ਥਣਾਂ ਚ ਮਿੱਠਾ ਦੁੱਧ ਆ, ਓਕੇ ਗੱਲਬਾਤ ਹੈ। ਤੇ ਸੌਦਾ ਹੋ ਗਿਆ ਤੁਹਾਡਾ ਕਿ ਹੋ ਗਿਆ? ਕਟਾ ਕੇ ਪਰਚੀ ਫਿਰ ਤੁਹਾਡੀ, ਆ ਜਾਓ ਫਿਰ ਉੱਥੇ। ਜੀ ਦੋਸਤੋ, ਅੱਜ ਭਾਈ ਮੌਸਮ ਥੋੜਾ ਜਿਹਾ ਗਿੱਲ ਗਲੈੜਾ ਜਿਹਾ ਹੋ ਗਿਆ ਕੰਮ ਤੇ ਕਣੀਆਂ ਦੇ ਵਿੱਚ ਫਿਰ ਵੀ ਚੰਗੀ ਰੌਣਕ ਲੱਗੀ ਹੈ ਪਿੰਡ ਝੋਲੜਾਂ ਦੇ ਵਿੱਚ ਪਸ਼ੂਆਂ ਦਾ ਮੇਲਾ। ਤੇ ਸੌਦਾ ਹੋਇਆ ਪਹਿਲਾਂ ਪਿੰਡ ਨਥੇਹੇ ਤੋਂ ਵੀਰ ਨੇ ਮੈਂਸ ਖਰੀਦੀ ਹੈ। ਇਸ ਵੀਰ ਨੂੰ ਵਧਾਈ ਹੋਏ ਤੇ ਪੰਜ ਲੀਟਰ ਦੀ ਇੱਕ ਕੇਨੀ ਦਿੱਤੀ ਹੈ ਵੀਰ ਨੂੰ ਗਿਫਟ ਦੇ ਰੂਪ ਵਿੱਚ। ਵੀਰ ਨਥੇਹੇ ਤੋਂ ਤੇ ਝੋਲੜਾਂ ਦੇ ਵੀਰ ਨੇ ਵੇਚੀ ਹੈ, ਇੱਕ ਕੇਨੀ ਉਸ ਵੀਰ ਨੂੰ ਦਿੱਤੀ ਗਈ ਹੈ ਤੇ ਇਹਨਾਂ ਨੂੰ ਵਧਾਈਆਂ। ਹਾਂਜੀ ਵੀਰ ਜੀ, ਇੱਕ ਆਪਣੇ ਦੋਸਤ ਮਿੱਤਰ ਦੀ ਭਾਈ ਗਾਂ, ਬਹੁਤ ਸੋਹਣਾ ਸਰੀਰ ਹੈ, ਚੰਗਾ ਛਾਂਟ ਮੈਂ ਵਧੀਆ, ਛੋਟੀ ਜਿਹੀ ਉਮਰ ਹੈਗੀ ਤੇ ਥੋੜਾ ਕਣੀਆਂ ਦਾ ਕਰਕੇ ਖਰ ਪਸ਼ੂ ਇੱਧਰ ਉੱਧਰ ਕਰਨੇ ਪੈਂਦੇ ਆ। ਤੇ ਅੱਜ ਮੌਸਮ ਥੋੜਾ ਜਿਹਾ ਜ਼ਿਆਦਾ ਗਿੱਲ ਗਲੈੜਾ ਹੋ ਗਿਆ ਕੰਮ ਤੇ ਆ ਵੀਰ ਭਾਈ ਗਾਂ ਲੈ ਕੇ ਆਇਆ। ਹਾਂਜੀ ਵੀਰ ਜੀ, ਕਿੱਥੋਂ ਆਏ ਵੀਰੇ ਤੁਸੀਂ?
ਵੀਰੂ ਵਾਲੇ ਘੋੜੇ ਤੋਂ ਜੀ।
ਇਹ ਵੀਰੇ ਤੁਹਾਡੀ ਹੈਗੀ ਇਹ ਗਾਂ? ਇਹ ਕਿੰਨਵੇਂ ਸੂਏ ਆ ਇਹ?
ਪਹਿਲਣੀ ਹੈ ਜੀ।
ਪਹਿਲਣ ਬੈੜ ਹੈ ਫਿਰ ਤਾਂ, ਹਨਾ ਜੀ? ਤੇ ਇਹ ਕਿਹੜੀ ਨਸਲ ਦੀ ਹੈ ਇਹ? ਲਾਲ ਜੀ ਹੈ ਤਾਂ, ਹਨਾ?
ਇਹ ਰਲਮੀ ਜੀ ਹੈ ਜੀ।
ਤੇ ਕਿਹੜਾ ਲੀਟਰ ਦੁੱਧ ਦਿੰਦੀ ਆ ਹੁਣ ਇਹ?
ਇਹ ਦਸ ਦੇ ਲੇਵੇ ਵਗ ਗਈ ਦੁੱਧ।
ਦਸ ਦੇ ਲੇਵੇ।
ਹਾਂਜੀ।
ਤੇ ਹਾਂਜੀ ਦੋਸਤੋ, ਤੜਕੇ ਦਾ ਤੇ ਰਾਤ ਦਾ ਮੀਂਹ ਇੰਨਾ ਪਈ ਜਾਂਦਾ ਹੈ ਕਿ ਆ ਕਿਹੜੇ ਵਾਟਰਪ੍ਰੂਫ ਤੰਬੂ ਸੀ ਸਾਡੇ ਤਾਂ ਉਹ ਵੀ ਲੀਕ ਹੋ ਗਏ ਭਾਈ, ਤੇ ਮੰਜੇ ਮੁੰਜੇ ਵੀ ਲੀਕ ਹੋ ਗਏ। ਤੇ ਪਰ ਕੋਸ਼ਿਸ਼ ਸਾਰੀ ਜਾਰੀ ਹੈ। ਤੇ ਕਿਹੜੇ ਵੀਰ ਇੱਥੇ ਵਪਾਰੀ ਜਾਂ ਵੇਚਣ ਵਾਲੇ ਵੀਰ ਹੈ, ਪਰ ਉਹਨਾਂ ਨੇ ਹੌਸਲਾ ਨਹੀਂ ਛੱਡਿਆ। ਇਹ ਮੀਂਹ ਦੇ ਵਿੱਚ ਵੀ ਬਰਕਰਾਰ ਹੈ ਤੇ ਚੰਗੀ ਗੱਲਬਾਤ ਹੈ, ਸੋਹਣੀ ਰੌਣਕ ਲੱਗੀ ਇੱਥੇ। ਤੇ ਮੀਂਹ ਦੇ ਵਿੱਚ ਐ ਨਹੀਂ ਗੀ ਵੀ ਭੱਜ ਜਾਂਗੇ ਤੇ ਲੀਕ ਹੋਈ ਜਾਂਦਾ ਨੇ ਸਾਰਾ ਚਾਰਜ ਫੇਰਿਓ। ਤੇ ਉਹ ਦੇਖ ਕੱਟਰੂ ਨੂੰ ਕਿਵੇਂ ਬੁੱਕਲ 'ਚ ਚੱਕੀ ਆਉਂਦਾ ਹੈਗਾ ਆਪਣੇ ਪਿੰਡ ਦਾ ਨੌਜਵਾਨ ਆ। ਆ ਵੀਰਾਂ ਨੇ ਲਿਆ ਕੇ ਕਟਰੂ ਨੂੰ ਐ ਬਿਠਾ ਤਾ ਕਿਵੇਂ ਜਵਾਕ ਨੂੰ ਲਿਆਂਦਾ ਹੁੰਦਾ ਹੈ। ਥੋੜੀ ਜਿਹੀ ਅੰਦਰ ਕਰਦੇ ਭਾਈ। ਆ ਵੀਰ ਆਪਣੇ ਪਿੰਡ ਦੇ ਨੇ, ਇਹ ਮੈਸ ਲਿਆਏ ਆ ਕਰ ਹੁਣ। ਠੀਕ ਹੈ, ਕੀ ਆ ਮਗਰ ਨਾ ਪੈ ਜੇ। ਤੇਰੀ ਹੈ?
ਬਾਬੇ ਦੀ ਆ।
ਕਿਹੜੇ ਬਾਬੇ ਦੀ?
ਗਾਮੇ ਬਾਬੇ ਦੀ।
ਗਾਮੇ ਦੀ ਹੈਗੀ। ਕੋਈ ਨਹੀਂ, ਕੋਈ ਗੱਲ ਆ ਤੁਹਾਡੀ। ਹਾਂ, ਪਾਲਾ ਲੱਗਦਾ ਤੈਨੂੰ ਆ ਭਾਈ, ਲੱਗਦਾ ਠੰਡ ਮੰਨ ਗਈ ਵਿਚਾਰੀ। ਰਿੰਗ ਦੀ ਕਿ ਦੁੱਧ ਪੀਣਾ ਹੈ? ਛੋਟਾ ਬੱਚਾ ਹਜੇ ਸੱਜਰ ਹੈਗਾ ਤੇ ਕਣਕਾਂ ਦਾ ਕਰਕੇ ਖਾਰਾ ਚੰਗੀ ਰੌਣਕ ਲੱਗੀ ਹੈ ਤੇ ਇੱਥੇ ਤਾਜ਼ੇ ਪਸ਼ੂ ਸਾਰੇ, ਸੋਹਣੀ ਗੱਲਬਾਤ ਹੈਗੀ ਤੇ ਠੰਡ ਜੀ ਹੈਗੀ ਹੈ ਵਧੀਆ ਖਾਰਾ। ਪਸ਼ੂ ਦਾ ਖੈਰ ਗਰਮੀ ਹੁੰਦੇ ਆ, ਇਹਨਾਂ ਵਾਸਤੇ ਚੰਗੀ ਗੱਲਬਾਤ ਹੈਗੀ। ਇੱਕ ਆ ਖੜੀ ਹੈ ਮੈਂਸ, ਇਹਦਾ ਬੱਚਾ ਸੂਣ ਵਾਲੀ ਹੈ। ਆ ਵੀਰਾਂ ਨੇ ਭਾਈ ਸੂਣ ਵਾਲੀ ਹੈ ਤੇ ਸੂਣਾ ਕਿਹਨੂੰ ਇਹਨੇ? ਵੀਰਾਂ ਦਾ ਤਿੰਨ ਚਾਰ ਦਿਨ ਹੀ ਲਊਗੀ। ਤਾਂ ਮੈਂਸ ਦੇਖੋ ਭਾਈ ਤੁਸੀਂ।
ਕਿੱਥੋਂ ਆਏ ਵੀਰੇ ਤੁਸੀਂ?
ਬੁੱਢਾ ਪਾਣੇ ਤੋਂ।
ਤੇਰੀ ਮੈਂ ਸੇ ਵੀਰਾਂ ਦੇ ਅਸੀਂ ਬੁੱਢੇ ਬਾਣੇ ਤੋਂ ਆਏ ਆ। ਕੀ ਹੈ ਇਹਦਾ ਨੰਬਰ ਬੋਲ ਦੋਗੇ ਤੁਸੀਂ?
ਨੰਬਰ ਕਿਵੇਂ?
ਮੋਬਾਈਲ ਨੰਬਰ ਤੁਹਾਡਾ ਕੀ ਹੈ? ਘਰੇ ਘੁਰੇ ਵਿੱਚ ਨਹੀਂ ਪੈਂਦੀ ਹੈ।
ਸਤਾਸੀ ਜ਼ੀਰੋ ਸਤਾਸੀ ਅਠਵੰਜਾ ਇੱਕ ਸੌ ਸੱਤ।
ਹਾਂਜੀ। ਕਿੰਨੇ ਸੂਏ ਆ ਇਹ?
ਇਹ ਪਹਿਲੇ ਸੀ ਜੀ।
ਪਹਿਲੇ ਸੂਏ ਹੈ।
ਹਾਂਜੀ।
ਇੱਕ ਆ ਵੀਰ ਆਪਣੇ ਪਿੰਡ ਦਾ ਹੀ ਝੋਲੜਾਂ ਦਾ ਝੋਟੀ ਲਿਆਇਆ ਹੈਗਾ, ਪਹਿਲਾਂ ਝੋਟੀ ਹੈ। ਤੇ ਭਾਈ ਪਿੱਛੋਂ ਇਹਦਾ ਲੇਵਾ ਦੇਖੋ ਤੁਸੀਂ, ਇਹਦਾ ਭਾਂਡਾ ਦੇਖੋ, ਛੋਟਾ ਜਿਹਾ ਬੱਚਾ, ਤਾਜ਼ੀ ਹੈ ਖਰਾ, ਸੋਹਣੀ ਗੱਲਬਾਤ ਹੈ। ਬਾਕੀ ਦਿਖਾਉਣੇ ਆ ਕਿਵੇਂ ਸੌਦਾ ਹੋਇਆ, ਦੇਖਦੇ ਆ। ਝੋਟੀ ਸੋਹਣੀ ਹੈ ਖਰਾ, ਠੀਕ ਹੈ। ਆ ਇਹਦਾ ਬੱਚਾ ਹੈਗਾ ਤੇ ਬਾਕੀ ਸੌਦਾ ਹੋਣ ਲੱਗਿਆ, ਤੁਹਾਨੂੰ ਗੱਲਬਾਤ ਉਹਨਾਂ ਨਾਲ ਕਰਾਉਣੇ ਆ ਵੀਰਾਂ ਨਾਲ। ਜੀ ਦੋਸਤੋ, ਕਿਵੇਂ ਕਣੀਆਂ ਪਈ ਜਾਂਦੀਆਂ ਨਾ ਜ਼ਿਆਦੇ। ਤੁਸੀਂ ਆਹ ਬੱਚਾ ਦੇਖੋ ਗਾਂ ਦਾ ਅਮਰੀਕਨ ਦਾ, ਇਹ ਖੁਸ਼ ਲੱਗਦਾ, ਠੀਕ ਹੈ, ਕੋਈ ਇਹਨੂੰ ਕਣੀਆਂ ਦਾ ਨਹੀਂ, ਠੰਡ ਦਾ ਨਹੀਂ। ਤੇ ਇਸੇ ਨਸਲ ਦੇ ਤੁਸੀਂ ਗਾਂਗਾਂ ਦੇ ਬੱਚੇ ਦੇਖੋ, ਆਹ ਨਸਲ ਦਾ ਫਰਕ ਹੈ। ਇਹ ਪੱਟੂ ਕਿਵੇਂ ਬੱਕਰੀ ਵਾਂਗੂ ਇਕੱਠਾ ਹੋ ਰਿਹਾ ਹੈ ਨਾ, ਦੇਖ ਉਹ ਗਾਲਾਂ ਦਾ ਕਰੀ ਜਾਂਦਾ, ਉਹ ਖੁਸ਼ ਹੈਗਾ, ਇਹ ਇਕੱਠਾ ਹੋ ਗਿਆ। ਤੇ ਇਹਦਾ ਭਰਾ ਇੱਕ ਉਹ ਖੜਾ, ਉਹਦਾ ਗਾਲਾ ਵੀ ਨਹੀਂ ਕਰਦਾ ਬੁੱਧੂਆਂ ਦਾ, ਉਹ ਵੀ ਇਕੱਠਾ ਹੋ ਰਿਹਾ ਹੈਗਾ। ਤੇ ਆਹ ਥੋੜਾ ਜਿਹਾ ਗਰਮ ਹੈ, ਇਹ ਖੁਸ਼ ਹੈਗਾ। ਇਹ ਨਸਲਾਂ ਦਾ ਫਰਕ ਹੁੰਦਾ ਹੈ। ਤੇ ਆਹ ਗਾਂ ਦਾ ਦੇਖੋ, ਗਾਂ ਦਾ ਤੁਸੀਂ ਭਾਂਡਾ ਵੀ ਦਿਖਾਉਂਦੇ ਕਰ। ਇਹ ਆਪਣੇ ਭਾਈ ਰੋਕੀ ਦੀ ਹੈ ਕਾਓ ਇਹ, ਠੀਕ ਹੈ ਖਰਾ। ਆ ਤੇਰੀ ਹੈ ਭਾਈ ਰੋਕੀ?
ਹੂੰ।
ਕਿਵੇਂ ਕਿਵੇਂ ਸੂਏ ਭਾਈ ਆ ਤੇਰੀ ਗਾਂ?
ਤੀਜੇ ਸੂਏ ਹੈ।
ਤੀਜੇ ਸੂਏ।
ਹੂੰ।
ਤੇ ਕਿੰਨੇ ਲੀਟਰ ਦੁੱਧ ਦਿੰਦੀ ਹੈ?
ਹੁਣ ਹੈਗਾ ਪੰਦਰਾਂ ਸੋਲਾਂ ਲੀਟਰ।
ਪੰਦਰਾਂ ਸੋਲਾਂ ਲੀਟਰ ਹੈ।
ਹੂੰ।
ਠੀਕ ਹੈ ਭਾਈ, ਸੀਲ ਆ ਪੂਰੀ?
ਹਾਂ, ਠੀਕ ਆ।
ਕਈ ਲੋਕ ਯਾਰ ਤਿੰਨ ਤਿੰਨ ਵਾਰੀ ਚੋਂਦੇ, ਉਹ ਗੱਲ ਤਾਂ ਨਹੀਂ ਹੈ ਜਾ?
ਨਹੀਂ, ਉਹ ਗੱਲ ਨਹੀਂ, ਦੋ ਟਾਈਮ ਹੀ ਬਹੁਤ ਆ।
ਦੋ ਟਾਈਮ ਵਾਲੀ ਹੈ ਇਹ।
ਹਾਂ।
ਠੀਕ ਹੈ ਭਾਈ, ਬਾਕੀ ਡਿਮਾਂਡ ਵੀਰ ਦੀ ਹੋਊਗੀ, ਉਹ ਮੌਕੇ ਤੇ ਦੱਸਾਂਗੇ ਤੁਹਾਨੂੰ।
ਹੂੰ।
ਤੇ ਸੋਹਣੀ ਗੱਲਬਾਤ ਹੈ, ਅਮਰੀਕਨ ਹੈ, ਸੋਹਣਾ ਤਲਾਰਾ, ਸੋਹਣਾ ਲੱਗਦਾ ਖਰਾ, ਰੰਗ ਰੂਪ ਠੀਕ ਹੈ, ਪਿਓਰ ਹੈਗੀ। ਇੱਧਰ ਭਾਈ ਕਿਹੜੀ ਝੋਟੀ ਆਈ ਸੀ ਮਨਜੀਤ ਦੀ ਝੋਲੜਾਂ ਤੋਂ ਨਾ, ਉਹਦੇ ਪਿੱਛੇ ਖਰ ਖਾਸੇ ਬੰਦੇ ਪੈ ਗਏ ਭਾਈ, ਇਕੱਠ ਜਿਹਾ ਹੋ ਰਿਹਾ ਹੈਗਾ। ਮੈਨੂੰ ਲੱਗਦਾ ਝੋਟੀ ਦਾ ਸੌਦਾ ਤਕਰੀਬਨ ਹੁੰਦਾ ਦਿਸ ਰਿਹਾ ਹੈਗਾ। ਤੇ ਉਹ ਝੋਟੀ ਕਿਹੜੀ ਹੈ? ਉਹ ਆ ਖੜੀ ਹੈ ਭਾਈ, ਇਸੇ ਝੋਟੀ ਦਾ ਹੈਗਾ ਤਾਂ ਲੱਗਦਾ ਸੌਦਾ ਹੋ ਜੂਗਾ, ਕਿਉਂਕਿ ਕਾਫੀ ਬੰਦੇ ਮਗਰ ਪੈ ਗਏ ਇਹਦੇ। ਤੇ ਆ ਬੱਚਾ ਹੈ ਆਪਣੇ ਪਿੰਡ ਦਾ ਮਨਜੀਤ ਸਿੰਘ, ਤੇ ਮੈਂ ਇਸਦਾ ਲੇਵਾ ਦੇਖੋ। ਤੇ ਇਹ ਵੀਰ ਬੱਚਾ ਲਾ ਕੇ ਦੇਖਦਾ ਖਰਾ।
ਮੋਬਾਈਲ ਤੋਂ ਤਾਂ ਨੀ ਡਰਦੀ? ਵੀਰ ਧਾਰਾ ਮਾਰ ਕੇ ਦੇਖਦਾ ਇਸੇ ਝੋਟੀ ਦੀਆਂ। ਖਰ ਇਕੱਠ ਦਾ ਕਰਕੇ ਥੋੜਾ ਜਿਹਾ ਪਸ਼ੂ ਕਰ ਜਾਂਦਾ ਹੁੰਦਾ, ਕੋਈ ਨਹੀਂ, ਕਿਉਂਕਿ ਕਈ ਵਾਰੀ ਹੁੰਦਾ ਹੈਗਾ ਘਰੇ ਗੱਲ ਹੋਰ ਹੁੰਦੀ ਹੈ ਤੇ ਧਾਰ ਲੈਂਦੀ ਹੈ, ਖਰ ਠੀਕ ਹੈਗੀ। ਸਾਰੇ ਪਸ਼ੂ ਕਰ ਜਾਂਦੇ, ਕੋਈ ਐਡੀ ਗੱਲ ਨਹੀਂ ਹੁੰਦੀ, ਖਰ ਘਰ ਵਾਲੇ ਵੀ ਕਰ ਜਾਂਦੇ ਹੁੰਦੇ ਆ। ਉਪਰਾ ਦਾ ਖਰ ਮੰਨ ਹੀ ਜਾਂਦਾ, ਆਪਾਂ ਵਗ ਜਾਂਦੇ ਹਾਂ ਕਿਤੇ, ਉੱਥੇ ਆਪਾਂ ਨਹੀਂ ਰਹਿੰਦੇ ਘੰਟਾ। ਇਹਦਾ ਫਿਰ ਵੀ ਜਾਨਵਰ ਹੈਗਾ। ਤੇ ਵੀਰ ਮਾਰਦਾ ਧਾਰਾਂ, ਦੇਖਦਾ ਹੈਗਾ ਕਿਵੇਂ ਲੱਗਦੀ ਹੈ, ਬਾਕੀ ਇਹਨੂੰ ਪਤਾ ਹੋਊਗਾ, ਪਾਸ ਕਰਕੇ ਦੇਖਦਾ ਇਹ। ਤੇ ਉੱਤੋਂ ਕਣੀਆਂ ਪੈਂਦੀਆਂ ਤੇ ਮੈਂਸ ਕੱਟੂ ਨੂੰ ਐ ਚੱਟਦੀ ਹੈ ਕਿਵੇਂ ਆਈਸਕ੍ਰੀਮ ਚੱਟਦੇ ਹੁੰਦੇ ਆ। ਸੋਹਣੀ ਗੱਲਬਾਤ ਹੈ। ਆ ਭਾਈ ਬੱਚਾ ਫੜ ਲਓ ਇੱਕ ਜਣਾ ਆ ਕੇ। ਵੀਰ ਥੱਲੇ ਧਾਰਾ ਮਾਰਦਾ ਖਰਾ। ਬਾਕੀ ਤੋਂ ਪੁੱਛਾਂਗੇ ਵੀਰ ਤੋਂ ਬਾਰੇ। ਚਾਰੇ ਥਣਾਂ ਨੂੰ ਚੈੱਕ ਕਰਦਾ ਹੈਗਾ, ਕਿਵੇਂ ਗੱਲਬਾਤ ਲੱਗਦੀ ਹੈਗੀ।
ਇਹਦਾ ਵੀਜ਼ਾ ਲੱਗਾ ਸੀਗਾ ਜਲੰਧਰ ਦਾ।
ਵੀਰ ਪੀ ਕੇ ਦੇਖਦਾ, ਭੈਣ ਚੋ ਖੜ ਜਾ, ਐਂ ਕਾਹਤੋਂ ਕਰਦੀ ਐ? ਵੀਰ ਪੀ ਕੇ ਦੇਖਦਾ ਚਾਰਾਂ ਚੋਂ।
ਮੇਰਾ ਮੰਡੀ ਗਾਹਕ ਵੀ ਪਹਿਲਾਂ ਹੀ ਜਲੰਧਰ ਦਾ ਆਇਆ ਆ।
ਕਿਵੇਂ ਲੱਗਿਆ ਵੀਰੇ?
ਠੀਕ ਆ, ਓਕੇ ਜਮਾਂ ਖੰਡ ਵਰਗਾ।
ਮਿੱਠਾ ਚਾਰਾਂ ਚੋਂ? ਓਕੇ ਹੈ ਤੈਨੂੰ? ਵੀਰਾਂ ਦਾ ਖੰਡ ਵਰਗਾ ਦੁੱਧ ਹੈ ਤੇ ਠੀਕ ਹੈ ਖਰਾ, ਵੀਰ ਦੇ ਪਾਸ ਹੈ ਮੈਸ ਇਹ। ਤੇ ਬਾਕੀ ਹੁਣ ਦੂਜਾ ਵੀਰ ਦੇਖਦਾ ਹੈ, ਕਿਵੇਂ ਗੱਲਬਾਤ ਲੱਗਦੀ ਹੈ। ਬਾਕੀ ਤੁਹਾਨੂੰ ਦਿਖਾਉਣੇ ਸੌਦੇ ਤੇ ਕੀ ਜੱਚਦੀ ਹੈ ਗੱਲਬਾਤ। ਜੀ ਦੋਸਤੋ, ਆ ਕਿਹੜੇ ਵੀਰ ਭਾਈ ਚੈੱਕ ਕਰੀ ਜਾਂਦੇ ਸੀ, ਇਹਨਾਂ ਚੋ ਕੇ ਦੇਖੀ ਆ, ਪਾਸ ਕਰ ਲਈ ਖਰਾ, ਸੋਹਣੀ ਗੱਲਬਾਤ ਹੈ। ਤੇ ਹਾਂਜੀ ਪੁੱਛਦੇ ਆ ਵੀਰ ਨੂੰ। ਹਾਂਜੀ ਵੀਰ ਜੀ, ਕਿਵੇਂ ਲੱਗੀ ਤੁਹਾਨੂੰ ਝੋਟੀ?
ਵੀਰੇ ਬਹੁਤ ਵਧੀਆ ਜੀ।
ਪਸੰਦ ਹੈ?
ਹਾਂਜੀ ਹਾਂਜੀ, ਪਸੰਦ ਪਾਸ ਹੈ, ਪਾਸ ਹੋ ਗਿਆ ਜੀ।
ਪਾਸ ਆ ਜਮਾ? ਸੌਦਾ ਹੋ ਗਿਆ ਤੁਹਾਡਾ? ਠੀਕ ਹੈ ਵੀਰੇ, ਤੈਨੂੰ ਵਧਾਈਆਂ। ਤੇ ਫਿਰ ਕਟਾਉਣੇ ਆ ਜਾ ਪਰਚੀ ਉੱਥੇ।
ਵੀਰੇ ਆਪਾਂ ਨੇ ਆਏ ਵੀ ਬੜੀ ਦੂਰ ਤੋਂ ਆ ਜੀ, ਆਪਣਾ ਜ਼ਿਲ੍ਹਾ ਜਲੰਧਰ ਪੈਂਦਾ ਜੀ, ਪੰਜਾਬ 'ਚ।
ਜਲੰਧਰ ਤੋਂ ਆਏ ਹੋ ਜੀ?
ਹਾਂਜੀ, ਪੰਜਾਬ 'ਚ ਪੈਂਦਾ ਜੀ ਆਪਾਂ ਜੀ।
ਠੀਕ ਹੈ ਜੀ ਵੀਰੇ, ਵੀਰ ਹੋਰੀ ਜਲੰਧਰ ਤੋਂ ਆਏ ਨੇ।
ਅਸੀਂ ਵੀ ਕਿਹਾ ਮੰਡੀ ਕਾਮਯਾਬ ਕਰੀਏ, ਨਵੀਂ ਮੰਡੀ ਫੱਗੂ ਲੱਗਦੀ ਸੀਗੀ, ਫੱਗੂ ਹਟ ਗਈ ਫਿਰ ਵੀ ਆਹ ਮੰਡੀ ਚਲੋ ਕਾਮਯਾਬ ਹੋਣੀ ਚਾਹੀਦੀ, ਬਾਹਰਲਾ ਗਾਹਕ ਆਊਗਾ ਤੇ ਫੇਰ ਹੀ ਮੰਡੀ ਕਾਮਯਾਬ ਹੋਊਗੀ ਜੀ।
ਹਾਂਜੀ ਹਾਂਜੀ। ਇੱਕ ਵੀਰੇ ਮੌਸਮ ਮੀਂਹ ਦਾ ਇੰਨਾ ਚੱਲੀ ਜਾਂਦਾ, ਤੁਸੀਂ ਇੰਨੀ ਦੂਰੋਂ ਆਏ ਆ, ਤੁਹਾਡਾ ਧੰਨਵਾਦ ਯਾਰ।
ਠੀਕ ਹੈ ਜੀ।
ਤੇ ਆਉਂਦੇ ਰਿਹਾ ਕਰੋ ਹਰ ਮੇਲੇ ਤੁਸੀਂ ਯਾਰ। ਠੀਕ ਹੈ ਵੀਰੇ, ਆਜੋ ਕੱਟਦੇ ਆ ਫਿਰ ਪਰਚੀ ਉੱਥੇ ਆ ਕੇ। ਮੀਂਹ ਦੇ ਵਿੱਚ ਵੀ ਭਾਈ ਸਾਰੇ ਇੱਥੋਂ ਸੇਵਾਦਾਰਾਂ ਨੇ ਪੂਰਾ ਇੰਤਜ਼ਾਮ ਕੀਤਾ ਹੈਗਾ ਨਾ, ਪੂਰਾ ਮੀਂਹ ਪਈ ਜਾਂਦਾ, ਰਾਤ ਦਾ ਹੀ ਪਈ ਜਾਂਦਾ ਖਰਾ। ਆ ਭਾਈ ਆਪਣੇ ਪਿੰਡ ਦੇ ਬੰਦੇ ਤੇ ਰੌਣਕ ਮੇਲਾ ਇੱਥੇ ਲੱਗਿਆ ਰਹਿੰਦਾ ਖਰਾ। ਤੇ ਮੀਂਹ ਦੇ ਵਿੱਚ ਵੀ ਕਿੰਨਾਂ ਨੂੰ ਚਾਅ ਹੁੰਦਾ ਖਰਾ, ਆ ਜਾਂਦੇ ਹੈਗੇ, ਚੰਗੀ ਗੱਲਬਾਤ ਹੈ। ਤੇ ਮੌਸਮ ਇੰਨਾ ਸੋਹਣਾ ਯਾਰ, ਹੋਰ ਕੀ ਭਾਲ ਦਿਓਗੇ। ਤੇ ਰੌਣਕ ਅੱਜ ਪੂਰੀ ਖੁੱਲੀ ਡੁੱਲੀ ਲੱਗੀ ਹੈਗੀ ਖਰਾ। ਝੋਰੜ ਰੋਹੀ ਦਾ ਇਹ ਸੱਤਵਾਂ ਪਸ਼ੂ ਮੇਲਾ ਹੈਗਾ ਭਾਈ, ਤੇ ਸੌਦੇ ਖਰਾ ਚੰਗੇ ਹੋਈ ਜਾਂਦੇ ਹੈਗੇ, ਵਧੀਆ ਰੌਣਕ ਲੱਗੀ ਹੈਗੀ।
ਕਣੀਆਂ ਦੇ ਵਿੱਚ ਕੋਈ ਪਾਣੀ ਦਾ ਨਹੀਂ, ਕੋਈ ਤੇਹ ਦਾ ਨਹੀਂ ਹੈ ਨਾ, ਪਸ਼ੂਆਂ ਨੂੰ ਠੰਡੇ ਰਹਿੰਦੇ ਆ, ਕੋਈ ਗਰਮ ਪਸ਼ੂ ਵੀ ਹੁੰਦਾ ਹੈ ਤਾਂ ਉਹਦੇ ਵਾਸਤੇ ਚੰਗੀ ਗੱਲਬਾਤ ਹੈਗੀ। ਸੌਦੇ ਖੈਰ ਕਾਫੀ ਹੁੰਦੇ ਨੇ ਠੰਡ 'ਚ, ਵਧੀਆ ਹੈਗਾ, ਨਹੀਂ ਤਾਂ ਕੋਈ ਮੇਰੇ ਵਰਗਾ ਘਬਰਾ ਜਾਂਦਾ ਹੁੰਦਾ ਇਸ ਗਰਮੀ 'ਚ। ਹਾਂ ਬਾਈ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਹੋ ਠੀਕ ਹੈ?
ਠੀਕ ਹੈ।
ਕਣੀਆਂ ਤਾਂ ਗਿੱਲਾ ਤਾਂ ਨਹੀਂ ਹੋਇਆ?
ਨਾ ਨਾ।
ਚੱਲ ਠੀਕ ਹੈ ਭਾਈ, ਕਹਿੰਦਾ ਨਹੀਂ ਹੋਇਆ ਗਿੱਲਾ। ਬਾਕੀ ਉਹ ਸੌਦੇ ਤੁਹਾਨੂੰ ਪਰਚੀ ਕਟਾਉਣੇ ਹੈਗੇ।
ਉਹ ਕੋਈ ਨੀ। ਘੁੰਮਣ ਡੇਅਰੀ ਫਾਰਮ ਕਿੰਗਰਾ।
ਹਾਂਜੀ ਦੋਸਤੋ, ਇੱਕ ਭਾਈ ਸੌਦਾ ਹੋਰ ਹੋਇਆ ਠੰਡ ਜੀ ਚ ਕਣੀਆਂ ਦੇ ਵਿੱਚ, ਚੰਗੀ ਗੱਲਬਾਤ ਹੈ। ਤੇ ਲੈਣ ਵਾਲੇ ਵੀਰ ਪੰਜਾਬ ਤੋਂ, ਪੰਜਾਬ ਕਿਹੜਾ ਸ਼ਹਿਰ ਆ? ਜਲੰਧਰ ਤੋਂ ਬੜੀ ਦੂਰੋਂ ਆਏ ਨੇ ਵੀਰ, ਇਹਨਾਂ ਦਾ welcome ਹੈ, ਸ਼ੁਕਰੀਆ ਇੰਨੀ ਦੂਰੋਂ ਆਏ ਨੇ। ਤੇ ਵੇਚਣ ਵਾਲੇ ਵੀਰ ਮਨਜੀਤ ਸਿੰਘ ਪਿੰਡ ਝੋਰੜ ਰੋਹੀ ਦੇ, ਇਹ ਦੋਨਾਂ ਵੀਰਾਂ ਨੂੰ ਪੰਜ ਪੰਜ ਲੀਟਰ ਦੀਆਂ ਪਲਾਸਟਿਕ ਦੀਆਂ ਕੇਨੀਆਂ ਦਿੱਤੀਆਂ ਗਿਫਟ ਦੇ ਵਿੱਚ, ਤੇ ਦੋਨਾਂ ਵੀਰਾਂ ਨੂੰ ਵਧਾਈਆਂ ਹੁਣ ਭਾਈ। ਕਿਵੇਂ ਭਾਈ ਤੁਹਾਨੂੰ ਹਰ ਗੇੜੇ ਦੱਸਦੇ ਹੁੰਦੇ ਆ, ਹਰ ਮੇਲੇ ਦੇ ਉੱਤੇ ਲੰਗਰ ਦਾ ਪ੍ਰਬੰਧ ਆਏ ਗੇੜੇ ਹੁੰਦਾ ਹੈਗਾ, ਕਿੰਨਾ ਇੱਛਾ ਅਨੁਸਾਰ ਤੁਸੀਂ ਛਕ ਸਕਦੇ ਹੋਗੇ ਇੱਥੇ, ਤੇ ਚਾਟੇ ਛਕ ਸਕਦੇ ਹੋਗੇ, ਤੇ ਕੈਂਪਰਾਂ ਦੇ ਵਿੱਚ ਆਰਓ ਵਾਲਾ ਪਾਣੀ ਵੀ ਪੀ ਸਕਦੇ ਹੋ ਤੁਸੀਂ, ਤੇ ਬੱਚਿਆਂ ਦੀ ਵੀਡੀਓ ਵੀ ਬਣਾ ਦੂੰ।
ਤੇ ਆ ਬੱਚਿਆਂ ਦੀ ਵੀਡੀਓ ਬਣਾ ਵਾਲੀ ਅੱਗੇ।
ਇਹ ਚਾਹ ਪੀ ਜਾਂਦੇ ਆ ਭਾਈ ਕਣੀਆਂ ਦੇ ਵਿੱਚ, ਖਰਾ ਚਾਹ ਚੰਗੀ ਲੱਗਦੀ ਹੈ ਤੇ ਖੁਸ਼ ਹੁੰਦੇ ਨੇ, ਇਹ ਖੁਸ਼ ਆ ਪੂਰੇ। ਤੇ ਇਧਰ ਪ੍ਰਸ਼ਾਦਾ, ਲੰਗਰ ਆ ਤੇ ਕੈਂਪਰ ਆ, ਤੇ ਨਾਲ ਚਾਹ ਤੇ ਨਾਲ ਭਾਂਡਿਆਂ ਦਾ ਪ੍ਰਬੰਧ ਆ। ਤੇ ਕੱਕਾ ਰੇਤਾ ਇੱਥੇ ਭਾਈ, ਮੀਂਹ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਖਰਾ, ਇਹ ਇਹ ਥਾਂ ਤੇ ਕੋਈ ਪਾਣੀ ਨਹੀਂ ਖੜਦਾ।
ਪਾਣੀ ਖੜਨ ਦਾ ਕੋਈ ਦਿੱਕਤ।
ਤੇ ਮੈਂਸ ਤੇ ਐਂ ਪੈਂਦੀਆਂ ਕਿਵੇਂ ਗਦੈਲਿਆਂ ਤੇ ਜਵਾਕ ਲੇਟਦੇ ਹੁੰਦੇ ਹੈਗੇ। ਹਾਂ, ਕੱਕਾ ਰੇਤਾ ਇੱਥੇ ਕੋਈ ਚਿੱਕੜ ਨਹੀਂ ਹੁੰਦਾ, ਵਧੀਆ ਗੱਲਬਾਤ ਹੈਗੀ।
ਜੰਟ ਦਾ ਵੀ ਗੁਰੂ ਹੈ।
ਹਾਂਜੀ ਦੋਸਤੋ, ਉਹ ਵੀਰ ਨੇ ਕਿਹੜੇ ਨੇ ਸੌਦਾ ਮਾਰਿਆ ਜਲੰਧਰ ਵਾਲੇ ਨੇ ਨਾ, ਉਹ ਵੀਰਾਂ ਦੇ ਚੱਲ ਇੱਥੇ ਗੁਰੂ ਘਰ ਨੂੰ ਦੁੱਧ, ਇੱਥੇ ਚਾਹ ਦਾ ਕੰਮ ਚੱਲਦਾ ਰਹਿੰਦਾ, ਖੈਰ ਚਾਹ ਚੱਲਦਾ ਅੱਠ ਘੰਟੇ ਦਸ ਘੰਟੇ। ਤੇ ਇਹ ਵੀਰਾਂ ਦੇ ਚੱਲ ਅਸੀਂ ਚੋ ਕੇ ਇੱਥੇ ਗੁਰੂ ਘਰ ਫੜਾ ਜਾਂਦੇ ਆ, ਸਾਰੀ ਸੰਗਤ ਇੱਥੇ ਦੁੱਧ ਆ, ਇਸੇ ਦੁੱਧ ਦੀ ਚਾਹ ਪੀਂਦੇ ਨੇ। ਤੇ ਅੱਜ ਕਣਕਾਂ ਦਾ ਕਰਕੇ ਚਾਹ ਜ਼ਿਆਦਾ ਲੱਗਦੀ ਹੈ ਖਰਾ। ਆਹ ਵੀਰ ਭਾਈ ਕਿਹੜਾ ਧਾਰ ਕੱਢੀ ਜਾਂਦਾ, ਕਹਿੰਦਾ ਮੈਨੂੰ ਕਨੇਡਾ ਦਾ ਸ਼ੌਂਕ ਸੀ, ਤੇ ਲਾਤਾ ਨਾ ਧਾਰਾਂ ਥੱਲੇ, ਤੇ ਆਹ ਕੱਢੀ ਜਾਂਦਾ ਧਾਰ ਕਨੇਡਾ ਵਾਲਾ, ਇਹਦਾ ਇੱਥੇ ਲਵਾਉਣੇ ਆ ਪਾਸ ਖੜ ਜਾ। ਤੇ ਵੀਰ ਜਲੰਧਰ ਤੋਂ ਆਇਆ, ਖਰਾ ਹੱਸੀ ਜਾਂਦੇ ਆ, ਕੋਈ ਗੱਲ ਨਹੀਂ, ਤੇ ਖਾ ਡਰਦੀ ਹੈ ਕੋਈ। ਤੂੰ ਸੇਠਾ ਮਾਰਿਆ ਕੋਈ ਸੌਦਾ?
ਬਸ ਆਪਣੇ ਇਕੱਠੇ ਹੀ ਆ ਭਰਾ ਆਪਣਾ ਸਰਪੰਚ।
ਇਹ ਕਹਿੰਦਾ ਕਹਿੰਦਾ ਵੀਰੇ ਆਪਣੇ ਇਕੱਠੀਆਂ ਹੀ ਹੈਗੀਆਂ ਆ, ਤੇਰੇ ਹੱਥ ਤਾਂ ਬੰਨ ਰੱਖੇ ਨਾਲ।
ਇੱਕ ਹੀ ਗੱਲ ਆ ਵੀਰੇ, ਇਹ ਜਾਣੀ ਇਹਦੇ ਘਰੇ ਹੀ ਆ, ਇਹਦੇ ਘਰੇ ਹੀ ਜਾਣੀ ਫਿਲਹਾਲ।
ਅੱਛਾ ਕਿ
ਇਹਦੇ ਘਰ ਤੋਂ ਮਾਲ ਲੋਡ ਹੁੰਦਾ ਜਲੰਧਰ ਨੂੰ ਫੇ।
ਠੀਕ ਹੈ ਜੀ।
ਹਾਂਜੀ ਹਾਂਜੀ, ਉੱਥੇ ਸਾਰੀਆਂ ਇਹਦੇ ਨੌਰੇ ਬੰਨ ਕੇ ਨੌਰੇ ਬੰਨ ਕੇ ਫੇਰ ਮਾਲ ਲੋਡ ਕਰੀਦਾ ਜਲੰਧਰ ਨੂੰ।
ਹਾਂ ਹੈ ਸੇਠ, ਠੀਕ ਹੈ ਭਾਈ।
ਹੋਰ
ਉੱਥੋਂ ਗੱਡੀ ਲੋਡ ਕਰੂੰ।
ਹਾਂਜੀ ਦੋਸਤੋ, ਇੱਕ ਆ ਵੀਰ ਦੀ ਮੈਂਸ ਆ, ਤੇ ਵੀਰ ਦੇਖਦਾ ਧਾਰਾਂ ਮਾਰ ਕੇ, ਖਰਾ ਸੋਹਣੀ ਹੈ ਮੈਂਸ ਆ, ਤੇ ਠੀਕ ਹੈ, ਚੈੱਕ ਕਰਕੇ ਦੇਖਦਾ ਇਹਨੂੰ, ਡਰਦੀ ਤਾਂ ਨਹੀਂ?
ਨਾ, ਨਹੀਂ ਦੇ।
ਤੇਰੀ ਹੈ ਮੈਂਸ? ਦੇਖਦਾ ਵੀਰ ਧਾਰਾਂ ਮਾਰ ਕੇ ਕੀ ਗੱਲਬਾਤ ਹੈਗੀ। ਕਿਹੜਾ ਬੱਚਾ ਲਾਇਆ ਵੀਰ ਨੇ।
ਨੱਕੇ ਵਰਗੇ ਕਰਦੇ ਇਹਦੇ ਯਾਰ।
ਵੀਰ ਦੇਖਦਾ ਧਾਰਾਂ ਮਾਰ ਕੇ ਕੀ ਗੱਲਬਾਤ ਹੈਗੀ। ਧਾਰ ਨਹੀਂ ਲੈਂਦੀ ਕਿ?
ਜਾ ਬਹਿ ਜਾ ਥੱਲੇ, ਕਿੱਧਰ ਗਿਆ?
ਦੇਖ ਲੈ ਪੀ ਕੇ ਵੀਰੇ।
ਪੀ ਪਾ ਕੇ ਦੇਖ ਲੈ ਭਾਈ।
ਵੀਰ ਪੀ ਕੇ ਦੇਖਦਾ ਭਾਈ ਚਾਰੇ ਥਣਾਂ ਚੋਂ ਕੀ ਗੱਲਬਾਤ ਹੈਗੀ।
ਕਾਲਾ ਦਾ ਤੇਰਾ ਯਾਰ ਲੱਗ ਗਿਆ ਖੂੰਜੇ ਨਾ। ਤੁਹਾਡਾ ਕੰਮ ਵਧੀਆ ਬਣ ਰਿਹਾ ਤੇਰਾ ਤੇ ਸੀਟੀ ਦਾ, ਸੀਟੀ ਦਾ ਜਮਾ ਸਿਰਾ ਬਣ ਰਿਹਾ। ਸੀਟੀ ਨੂੰ ਹਜ਼ਾਰ ਰੁਪਇਆ ਬਣ ਜਾਂਦਾ ਸੀ ਡੇਲੀ ਵਾਂਗੂ।
ਕਿਵੇਂ ਲੱਗਦਾ ਬਾਈ ਤੈਨੂੰ? ਹੈ, ਕਿਵੇਂ ਲੱਗੀ ਧਾਰ? ਤੇ ਦੁੱਧ ਮਿੱਠਾ ਹੈ? ਤੇ ਤੂੰ ਨਹੀਂ ਪੀਤਾ? ਇਹ ਧਾਰ ਵੀਰ ਤੇਜ਼ ਮਾਰਦਾ ਹੈ, ਕਰੜਾ ਜਿਹਾ ਬੰਦਾ ਹੈ, ਕਰੜਾ ਜਿਹਾ। ਇਹਦੇ ਹੱਥਾਂ 'ਚ ਕਰੰਟ ਹੈਗਾ ਖਰਾ।
ਉਹਨੇ ਗੁੱਸਾ ਕਰਿਆ, ਕਹਿੰਦਾ ਲੱਖਾਂ ਤੂੰ ਤਾਂ ਅੱਸੀ ਹਜ਼ਾਰ ਮੰਗਦਾ ਸੀ ਗਾਂ ਦਾ, ਦੇ ਤਾਂ ਤੂੰ ਸੱਠ ਦੀ ਦਿੱਤੀ।
ਛਿੱਟੇ ਇੱਧਰ ਆਉਂਦੇ ਉਹ ਕਿ ਮੀਂਹ ਦੀ ਬਾਛੜ ਆਉਂਦੀ ਹੁੰਦੀ ਹੈ। ਕਿਵੇਂ ਲੱਗੀ? ਹੈਲੋ ਇੱਧਰ ਬ్రో, ਕਿਵੇਂ ਲੱਗਿਆ ਦੁੱਧ? ਧਾਰ ਸਹੀ ਹੈ?
ਹਾਂ ਜਮਾ ਓਕੇ।
ਪਾਸ ਹੈ? ਠੀਕ ਹੈ ਭਾਈ।
ਵੇਖ ਲੈ ਕੁੜੀ ਹੋਰ ਤੂੰ ਭਾਈ ਹੋਰ ਵੇਖ, ਕੋਈ ਹੋਰ ਬੰਦਾ ਲਿਆਓ, ਤੂੰ ਕੀ ਪਤਾ ਵੀ
ਹੋਰ ਦੇਖਣੀ ਹੋਰ ਦੇਖ ਲਓ ਭਾਈ। ਇੰਨਿਆਂ ਨੂੰ ਤਾਂ ਕੀ ਹੈ ਖਰਾ।
ਚੱਲਿਆ।
ਤੇਜ਼। ਹਾਂ, ਹੁਣ ਗੱਲਬਾਤ ਸਹੀ ਹੈ ਭਾਈ। ਠੀਕ ਹੈ। ਪੀ ਲਿਆ ਚਾਰਾਂ ਚੋਂ? ਮਿੱਠਾ ਹੈਗਾ?
ਤੂੰ ਦੇਖ ਲੈ ਪੀ ਕੇ, ਤੈਨੂੰ ਕੱਟ ਲੱਗਦਾ ਹੈ।
ਉਹ ਥਾਂ ਤਾਂ ਦਬਲਾ, ਥਾਂ ਤਾਂ ਦੱਬ ਜਾ ਕੇ ਦੇਣਾ।
ਹੇ ਵੀਰ, ਠੀਕ ਹੈ, ਠੀਕ ਹੈ, ਠੀਕ ਹੈ।
ਸਾਡੀ ਹਿੰਦੀ ਹੈ, ਤੇਰਾ ਜੀ ਕਰੇ ਉਹਨੂੰ ਬੁਲਾ ਲੈ।
ਨਾ ਨਾ, ਠੀਕ ਹੈ ਖਰਾ।
ਪੀ ਕੇ ਦੇਖ ਮਾੜਾ ਮਿੱਠਾ ਖਾਰਾ ਦੇ।
ਹਾਂ, ਪੀ ਲੈ, ਪੀ ਲੈ।
ਮੜਾ ਐ ਤਾਂ ਦੇਖ ਸਕਦਾ ਮੈਂ ਮੈਂ ਇਹਦੇ ਚ ਮਿੱਠਾ ਲੱਗਦਾ ਤੈਨੂੰ?
ਹਾਂ, ਵੀਰਾਂ ਨੇ ਭਾਈ ਪਾਸ ਕਰਤੀ ਮੈਸ ਤੇ ਕਰਦੇ ਆ ਸੌਦੇ ਦੀ।
ਐਂ ਦੇਖ ਲੈ ਮਾੜਾ ਬਾਕੀ।
ਸੌਦਾ ਹੋ ਗਿਆ?
ਹਾਂਜੀ।
ਕਟਾ ਕੇ ਪਰਚੀ ਫਿਰ ਤੁਹਾਡੀ ਉੱਥੇ ਆ ਜਾਓ ਫਿਰ। ਮੈਸਾਂ ਭਾਈ ਨਾਲ ਦੀ ਨਾਲ ਵਿਕੀ ਜਾਂਦੀਆਂ ਤੇ ਵੀਰ ਲਈ ਜਾਂਦੇ ਹੈਗੇ ਤੇ ਮੌਸਮ ਅੱਜ ਠੰਡੀ ਗੱਲਬਾਤ ਹੈ। ਉਹ ਵੀਰ ਨੇ ਕਟਰੂ ਜਿਹਾ ਫੇਰ ਚੱਕ ਲਿਆ ਹੈਗਾ ਦੁਬਾਰੇ ਤੇ ਚੰਗੀ ਗੱਲਬਾਤ ਹੈ। ਕਿਹੜੇ ਵਿਕ ਜਾਂਦੇ ਖਰ ਲੈ ਜਾਂਦੇ ਹੈਗੇ ਪਸ਼ੂ। ਉਹ ਇਕੱਠ ਜਿਹਾ ਕੀ ਹੋ ਰਿਹਾ ਆ? ਗੁਰਪ੍ਰੀਤ ਭਾਈ ਧਾਰਾਂ ਮਾਰ ਕੇ ਦੇਖਦਾ ਹੈ। ਗਾਂ ਥੋੜੀ ਖੈਰ ਬੰਦਿਆਂ ਤੋਂ ਡਰ ਜਾਂਦੀ ਹੈਗੀ, ਤਾਂ ਸਾਨੂੰ ਫਿਰ ਗਾਂ ਦਾ ਸੌਦਾ ਵੀ ਦਿਖਾਉਣਾ ਕਿ ਜੇ ਗਾਂ ਦਾ ਸੌਦਾ ਹੋਇਆ ਤਾਂ। ਕਈ ਵਾਰੀ ਬੰਦਿਆਂ ਤੋਂ ਕੋਈ ਪਸ਼ੂ ਡਰ ਜਾਂਦਾ ਖਰਾ, ਇਸ ਕਰਕੇ ਭਾਈ ਮੈਂ ਦੂਰ ਖੜਾ ਇਹ ਤੋਂ, ਨਹੀਂ ਤੁਹਾਨੂੰ ਕੋਲੇ ਖੜ ਕੇ ਕੋਲੇ ਬਣਾਉਂਦੇ ਥੋੜਾ ਜਿਹਾ ਸ਼ਾਰਟ ਆ ਤੇ ਮੈਂ ਉਹ ਡਰਨ ਤੋਂ ਥੋੜਾ ਜਿਹਾ ਮੈਂ ਪਿੱਛੇ ਹਟ ਕੇ ਸ਼ਾਟ ਲੈਂਦੇ ਇਹਦਾ।
ਗੁਰਪ੍ਰੀਤ, ਕਿਵੇਂ ਲੱਗੀ ਭਾਈ? ਕਿਵੇਂ ਪਾਸ ਆ ਤੈਨੂੰ? ਹੋ ਗਿਆ ਸੌਦਾ? ਠੀਕ ਹੈ ਭਾਈ। ਕੋਲੇ ਖੜ ਕੇ ਮੈਂ ਵੀਡੀਓ ਤਾਣੀ ਬਣਾਈ ਥੋੜਾ ਨਾ ਬਾਈ, ਕਈ ਵਾਰੀ ਬੰਦਿਆਂ ਤੋਂ ਡਰ ਜਾਂਦਾ ਹੁੰਦਾ ਪਸ਼ੂ, ਤੇ ਬਾਕੀ ਗੋਕੇ ਦਾ ਕੰਮ ਹੈ ਤਾਂ ਹੁੰਦਾ ਹੀ ਹੈ ਜਾਏਗਾ।
ਨਿਆਣਾ ਨਾ ਵੱਧਾ ਹੋ ਗਿਆ।
ਨਿਆਣਾ ਖੋਲਦੇ ਕਰ, ਕੋਈ ਨਹੀਂ। ਠੀਕ ਹੈ, ਕਰ ਗੱਲਬਾਤ ਠੀਕ ਹੈ। ਕਟਾ ਕੇ ਫਿਰ ਪਰਚੀ ਉੱਡੀ ਹੋਈ ਆ, ਦੋਨੇ ਫੜ ਲਓ ਕਿੰਨੀਆਂ। ਹਾਂਜੀ ਦੋਸਤੋ, ਆ ਵੀਰ ਨੇ ਭਾਈ ਇੱਕ ਨੇ, ਆ ਵੀਰ ਨੇ ਵੀਰ ਵਾਲੇ ਦਾ ਪਿੰਡ ਦਾ ਵੀਰ ਹੈ, ਇਹਨੇ ਗਾਂ ਵੇਚੀ ਹੈ ਤੇ ਲੈਣ ਵਾਲੇ ਝੋਰੜ ਰੋਹੀ ਦੇ ਖਾਲਸਾ, ਤੇ ਦੋਨਾਂ ਨੂੰ ਪੰਜ ਪੰਜ ਲੀਟਰ ਦੀਆਂ ਕੇਨੀਆਂ ਪਲਾਸਟਿਕ ਦੀਆਂ, ਤੇ ਵੀਰ ਨੂੰ ਵਧਾਈ ਹੋਵੇ ਗਾਂ ਦਾ ਸੌਦਾ ਪਿੰਡ ਝੋਰੜ ਰੋਹੀ ਜੀ। ਇੱਕ ਗਾਂ ਦਾ ਸੌਦਾ ਭਾਈ ਇੱਧਰ ਹੋਰ ਹੋਈ ਜਾਂਦਾ ਹੈ, ਕਿਹੜੇ ਇੱਕ ਪਰਚੀ ਕਟਾਈ ਹੈ, ਤੇ ਆ ਵੀਰ ਪੀ ਕੇ ਦੇਖੀ ਜਾਂਦਾ, ਧਾਰਾ ਮਾਰੀਆਂ ਨੇ, ਇਹ ਧਾਰਾ ਮਾਰ ਕੇ ਦੇਖੀ ਜਾਂਦਾ, ਉਹੀ ਆਪਣਾ ਪੁਰਾਣਾ ਵੈਲੀ। ਕਿਵੇਂ ਮਿੱਠਾ ਦੁੱਧ ਇਹਦਾ?
ਥੋੜਾ ਫਰਕ ਲੱਗਿਆ ਥੋੜਾ ਥੋੜਾ।
ਤੇ ਧਾਰਾ ਮਾਰ ਕੇ ਦੇਖਦਾ ਕਿਵੇਂ, ਕੀ ਗੱਲਬਾਤ ਹੈ। ਖੈਰ ਹੁਣ ਭਾਈ ਗਾਂਗਾਂ ਦੀ ਵਾਰੀ ਆ ਗਈ, ਪਹਿਲਾਂ ਮੈਸਾਂ ਦੀ ਸੀ, ਹੁਣ ਸਾਰੀਆਂ ਗਾਂਗਾਂ ਵਿਕਣੀਆਂ।
ਦੇਖ ਲੈ ਭਈ, ਆ ਜਾ।
ਹਾਂ ਬਾਈ, ਕਿਵੇਂ ਲੱਗੀ ਤੈਨੂੰ?
ਠੀਕ ਹੈ ਗਾ।
ਪਾਸ ਹੈ ਧਾਰਾਂ, ਮਿੱਠਾ ਦੁੱਧ ਹੈ?
ਹਾਂ, ਠੀਕ ਹੈ।
ਹੋ ਗਿਆ ਸੌਦਾ? ਠੀਕ ਹੈ ਭਾਈ। ਹਾਂਜੀ ਦੋਸਤੋ, ਇੱਕ ਗਾਂ ਦਾ ਵੀਰੇ ਹੋਰ ਸੌਦਾ ਹੋਇਆ ਹੈਗਾ, ਵੇਚਣ ਵਾਲਾ ਵੀਰ ਪਿੰਡ ਰੋਹਨ ਤੋਂ ਤੇ ਲੈਣ ਵਾਲਾ ਵੀਰ ਬੁੱਢੇ ਭਾਣੇ ਦਾ, ਤੇ ਇਹਨਾਂ ਨੂੰ ਵਧਾਈਆਂ ਹੋਣ ਤੇ ਪੰਜ ਪੰਜ ਲੀਟਰ ਦੀਆਂ ਕੇਨੀਆਂ ਪਲਾਸਟਿਕ ਦੀਆਂ, ਤੇ ਠੀਕ ਹੈ ਜੀ, ਵਧਾਈਆਂ। ਪਸ਼ੂ ਭਾਈ ਸਾਰੇ ਹੀ ਤਕਰੀਬਨ ਵਿਕ ਗਏ, ਕਿੰਨੇ ਵੀ ਸੀ ਅੱਜ, ਤੇ ਸਾਢੇ ਕੁ ਤਿੰਨ ਦਾ ਟਾਈਮ ਹੋਇਆ ਤੇ ਪਸ਼ੂ ਸਾਰੇ ਵਿਕ ਗਏ। ਵਧੀਆ ਰੌਣਕ ਲੱਗੀ ਸੀ ਖਰਾ, ਵਧੀਆ ਮੌਸਮ ਸੀ ਤੇ ਗੱਲਬਾਤ ਚੰਗੀ ਸੀ ਖਰਾ, ਜੀ ਲੱਗਿਆ ਸੀ ਅੱਜ ਇੱਥੇ, ਤੇ ਗਰਮੀ ਤੋਂ ਰਾਹਤ ਸੀ, ਬਹੁਤ ਵਧੀਆ ਆਨੰਦ ਆਈ ਜਾਂਦਾ ਸੀ। ਤੇ ਆਹ ਲਾਸਟ ਮੈਚ ਦੀ ਆਪਾਂ ਪਰਚੀ ਕੱਢ ਦਿਆਂਗੇ, ਤੇ ਬਾਕੀ ਬਹੁਤ ਸੌਦੇ ਹੋਏ, ਗਾਂਗਾਂ ਵੀ ਸਾਰੀਆਂ ਹੀ। ਹਾਂਜੀ ਦੋਸਤੋ, ਇੱਕ ਮੈਸ ਦਾ ਭਾਈ ਹੋਰ ਸੌਦਾ ਹੋਇਆ ਹੈਗਾ, ਤੇ ਸਰਦੂਲਗੜ੍ਹ ਦੇ ਬੰਦੇ ਨੇ ਵੇਚੀ ਹੈ, ਲਈ ਹੈ, ਤੇ ਬੁੱਢੇ ਭਾਣੇ ਦੇ ਨੇ ਬੰਦੇ ਨੇ ਭਾਈ ਵੇਚੀ ਹੈ, ਤੇ ਇਹਨਾਂ ਨੂੰ ਵੀਰਾਂ ਨੂੰ ਵਧਾਈਆਂ, ਤੇ ਦੋ ਕੇਨੀਆਂ ਪਲਾਸਟਿਕ ਦੀਆਂ ਪੰਜ ਪੰਜ ਲੀਟਰ ਦੀਆਂ, ਦੁੱਧ ਪਾਣੀ ਲੱਸੀ ਦੇ ਕੰਮ ਆਉਣਗੀਆਂ ਵੀਰਾਂ ਦੇ।
ਕਟਾਉਣੇ ਆ ਵੀਰਾਂ ਦੀ ਪਰਚੀ।
ਠੀਕ ਹੈ ਜੀ, ਵਧਾਈਆਂ ਭਾਈ। ਸ਼ਾਮ ਦਾ ਵੇਲਾ ਹੋ ਗਿਆ ਭਾਈ, ਪਸ਼ੂ ਤੀਕ ਸਾਰੇ ਭਾਈ ਬਾਗੇ, ਕੁਛ ਵਿਕ ਗਏ, ਇੱਕ ਦੋ ਰਹਿ ਗਏ ਸੀ ਘਰੋਂ ਲੈ ਗਏ। ਮੌਸਮ ਉੱਤੇ ਹੋਰੂ ਜਿਹਾ ਹੋ ਰਿਹਾ ਹੈਗਾ ਤੇ ਤੰਬੂ ਹੋ ਗਏ ਖਾਲੀ, ਕਿਉਂਕਿ ਸ਼ਾਮ ਹੋ ਗਈ, ਪਸ਼ੂ ਸਾਰੇ ਵਿਕ ਗਏ। ਕਿਹੜਾ ਸਮਾਨ ਸੀਗਾ ਇਹ ਇਕੱਠਾ ਕਰੀ ਜਾਂਦੇ ਵੀਰ ਲੈ ਕੇ ਆਂਦੇ, ਕਈ ਵਾਰੀ ਕੋਈ ਕਣੀਆਂ ਆ ਜਾਂਦੀਆਂ ਖਾਰਾ, ਤੇ ਉਹ ਡੱਗਾਂ ਦੇ ਵਿੱਚ ਪਾਣੀ ਸੀ, ਸਭ ਕੁਝ ਬਹੁਤ ਵਧੀਆ ਪ੍ਰੋਗਰਾਮ ਹੋਇਆ ਹੈ। ਤੇ ਦਿਨੇ ਕਣੀਆਂ ਤੋਂ ਰਾਹਤ ਮਿਲੀ ਹੈ, ਕੱਲੀ ਛਾਂ ਜੀ ਬਣਾ ਰੱਖੀ ਸੀ ਖਾਰਾ, ਤੇ ਠੀਕ ਸੀ ਗੱਲਬਾਤ। ਤੇ ਖਾਣ ਪੀਣ ਵਾਲਿਆਂ ਦੀਆਂ ਭਾਈ ਰੇਹੜੀਆਂ ਇੱਥੇ ਬਰਕਰਾਰ ਸੀ, ਕਿਹੜੇ ਵੀਰ ਨੇ ਕੁਝ ਖਾਣਾ ਸੀਗਾ, ਤੇ ਸਾਰੀ ਰੌਣਕ ਹੌਲੀ ਹੌਲੀ ਨਿਕਲ ਗਈ।
ਜੇ ਬਲੌਗ ਤੁਸੀਂ ਭਾਈ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਕਿਹੜੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।